ਤੋੜ ਦਿੱਤੀ ਸਾਡੀ।
ਹਾਂ।
ਤਾਂ ਪਾਰਕ ਚਾਹੁੰਦੇ ਆ ਬਸ, ਅਸੀਂ ਕੁਛ ਨਹੀਂ ਚਾਹੁੰਦੇ।
ਮਤਲਬ ਉਰੇ ਗੇਟ ਗੂਟ ਲੱਗਣ ਨਹੀਂ ਦੇਣਾ?
ਖੁੱਲ੍ਹਾ ਹੀ ਰਹਿਣ ਦੇਣਾ।
ਹਾਂਜੀ।
ਪਾ ਲਿਆ, ਤੁਸੀਂ ਲਿਖ ਕੇ ਦਿਓ ਸਾਨੂੰ। ਈਓ ਸਾਹਿਬ ਨੇ ਕਿਹਾ ਅਸੀਂ ਦੋਵੇਂ ਪਾਸੇ ਤੋਂ ਗੇਟ ਲਵਾ ਦਿੰਦੇ।
ਠੀਕ ਹੈ ਜੀ।
ਅਸੀਂ ਇਹ ਜਿਹੜੇ ਆ, ਉਹਨਾਂ ਨੂੰ ਅਸੀਂ ਕੱਖ ਨਹੀਂ ਸਮਝਦੇ, ਅਸੀਂ ਤਾਂ ਦੱਬ ਕੇ ਦਿਖਾਵਾਂਗੇ ਜਗ੍ਹਾ।
ਕੀ ਅੱਜ ਹੋਇਆ ਜੀ ਉਰੇ?
ਦੇਖੋ, ਬੜਾ ਹੀ ਜਿਹੜਾ ਇੱਕ ਦੁਖਦਾਈ ਘਟਨਾ ਹੈ ਕਿ ਰਾਜਪੁਰੇ ਵਰਗੇ ਸ਼ਹਿਰ 'ਚ, ਜਿੱਥੇ ਸਾਡੇ ਸਮਾਜ ਦੀ ਪੂਰੀ ਧੱਕ ਹੈ, ਉੱਥੇ ਵੀ ਜਿਹੜਾ ਜਾਤੀਗਤ ਜਿਹੜਾ ਆ ਵਿਤਕਰਾ ਸਾਡੇ ਨਾਲ ਹੋ ਰਿਹਾ। ਤੇ ਇੱਥੇ ਪੁਰਸ਼ੋਤਮ ਜੀ ਜਿਹੜੇ ਇੱਥੇ ਦੇ ਪ੍ਰਧਾਨ ਹੈ, ਉਹ ਸਾਡੇ ਕੋਲ ਆਏ ਸੀਗੇ ਅੱਜ ਤੋਂ ਹਫ਼ਤੇ ਕੁ ਪਹਿਲਾਂ ਕਿ ਇੱਥੇ ਕੁਝ ਸ਼ਰਾਰਤੀ ਬੰਦੇ ਨੇ ਜਿਹੜੇ ਰਵਿਦਾਸ ਜੀ ਬਾਬਾ ਜੀ ਦੀ ਜਿਹੜੀ ਧਰਮਸ਼ਾਲਾ ਦੀ ਉਸਾਰੀ ਦਾ ਕੰਮ ਹੈ, ਉਹ ਹੋ ਰਿਹਾ ਸੀਗਾ। ਨਾਲੇ ਤਾਂ ਉਹ ਉਸਾਰੀ ਦਾ ਕੰਮ ਰੋਕ ਕੇ ਗਏ, ਨਾਲੇ ਉਹਨਾਂ ਨੇ ਮਿਸਤਰੀਆਂ ਨੂੰ ਗਾਲਾਂ ਕੱਢੀਆਂ ਤੇ ਨਾਲ ਹੀ ਇੱਥੇ ਜਿਹੜੀ ਲੇਡੀ ਸੀਗੀ ਮੌਕੇ ਤੇ ਮੌਜੂਦ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਤੇ ਪੁਰਸ਼ੋਤਮ ਉਹਨਾਂ ਦੇ ਜਿਹੜੇ ਪਰਿਵਾਰ ਨੂੰ ਗਾਲਾਂ ਕੱਢ ਕੇ ਗਏ ਆ ਤੇ ਉਹ ਇਹ ਵੀ ਧਮਕਾ ਕੇ ਗਏ ਆ ਕਿ ਇੱਥੇ ਅਸੀਂ ਚਾਹੇ ਕੋਈ ਆ ਜੇ, ਕਿ ਇੱਥੇ ਅਸੀਂ ਰਵਿਦਾਸ ਬਾਬੇ ਦੀ ਜਗ੍ਹਾ ਨਹੀਂ ਬਣਨ ਦੇਣੀ।
ਅੱਛਾ ਜੀ।
ਤੇ ਬੜੀ ਦੇਖੋ, ਅੱਜ ਅਸੀਂ ਉਹਨਾਂ ਬੰਦਿਆਂ ਦੇ ਖਿਲਾਫ ਅੱਜ ਇੱਥੇ ਜਿਹੜੀ ਇਹ ਕਾਲ ਦੀ ਸੀਗੀ, ਸਮਾਜ ਦੇ ਮੇਨ ਮੇਨ ਮੁਖੀ ਆ ਜਿਹੜੇ ਸਾਰੇ ਪਹੁੰਚੇ ਹੋਏ ਸੀਗੇ ਤੇ ਅੱਜ ਅਸੀਂ ਆਪਣੇ ਵੱਲੋਂ ਪੂਰਾ ਆਸ਼ਵਾਸਨ ਦਵਾਉਂਦੇ ਹਾਂ ਪੁਰਸ਼ੋਤਮ ਜੀ ਨੂੰ ਕਿ ਅਸੀਂ ਇੱਥੇ ਇਹਨਾਂ ਦੇ ਨਾਲ ਖੜਾਂਗੇ ਤੇ ਜਿਹੜੀ ਇਹ ਜਗ੍ਹਾ ਹੈ, ਇਹਦੀ ਉਸਾਰੀ ਵੀ ਕਰਾ ਕੇ ਦੇਵਾਂਗੇ ਤੇ ਜਿਹੜੀ ਇਹਨਾਂ ਦੀ ਬਣਦੀ ਕਾਰਵਾਈ ਹੈ ਪੁਲਿਸ ਵੱਲੋਂ, ਉਹ ਵੀ ਕਰਵਾ ਕੇ ਦੇਵਾਂਗੇ।
ਕੀ ਮਸਲਾ ਕੀ ਹੈਗਾ? ਕਿਉਂ, ਉਹਨਾਂ ਨੂੰ ਕੀ ਤਕਲੀਫ ਹੈ ਜੀ ਇਹ, ਜੇ ਉਰੇ ਨਾਲ ਗੁਰਦੁਆਰਾ ਸਾਹਿਬ ਵੀ ਹੈਗੇ?
ਬਿਲਕੁਲ।
ਜੇ ਬਣ ਜੇ ਧਰਮਸ਼ਾਲਾ ਤਾਂ ਇਹਨਾਂ ਦੇ ਕੰਮ ਹੀ ਆਏਗੀ।
ਬਿਲਕੁਲ, ਬਿਲਕੁਲ ਸੰਦੀਪ ਜੀ, ਗੁਰਦੁਆਰੇ, ਧਰਮਸ਼ਾਲਾ, ਮੰਦਿਰ ਜਿੰਨੇ ਵੀ ਹੁੰਦੇ ਆ, ਇਹ ਲੋਕਾਂ ਲਈ ਹੁੰਦੇ ਆ।
ਹਾਂ, ਹਾਂ।
ਅਸੀਂ ਵੀ ਇਹਨਾਂ ਨੂੰ ਇੱਕ ਹੀ ਗੱਲ ਕਹੀ ਸੀਗੀ ਕਿ ਅਗਰ ਇੱਥੇ ਦੇ ਕੋਈ ਆਸ ਪੜੋਸ ਨੂੰ ਅਗਰ ਇੱਥੇ ਕੋਈ ਗੱਡੀ ਅੰਦਰ ਖੜਾਉਣ 'ਚ ਅਗਰ ਲੋੜ ਹੈ ਤਾਂ ਤੁਹਾਨੂੰ ਵੀ ਇਨਸਾਨੀਅਤ ਨਾਤੇ ਦੇਣੀ ਚਾਹੀਦੀ। ਮਗਰ ਜਦ ਇਹ ਗੱਲ ਸਾਹਮਣੇ ਆਈ ਕਿ ਉਹ ਲੋਕ ਇਹ ਦੇਖੋ ਇੱਕ ਲਲਕਾਰਾ ਮਾਰਦੇ ਆ ਕਿ ਰਵਿਦਾਸੀਏ ਜਿਹੜੇ ਆ, ਉਹਨਾਂ ਨੂੰ ਅਸੀਂ ਕੱਖ ਨਹੀਂ ਸਮਝਦੇ, ਅਸੀਂ ਤਾਂ ਦੱਬ ਕੇ ਦਿਖਾਵਾਂਗੇ ਜਗ੍ਹਾ। ਦੇਖੋ, ਇਹ ਬੜ੍ਹਤ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਜਗ੍ਹਾ ਤਾਂ ਅਸੀਂ ਬਣਾ ਕੇ ਵੀ ਦਿਖਾ ਦਾਂਗੇ ਤੇ ਜਿਹੜੀ ਸਾਡੀ ਤਾਕਤ ਆ ਉਹ ਵੀ ਦਿਖਾ ਦਾਂਗੇ। ਤੇ ਗੱਲ ਜਿਹੜੀ ਸਿੰਪਲ ਤੇ ਸਪਸ਼ਟ ਜੀ ਇਹ ਹੈ ਕਿ ਦੇਖੋ, ਕੋਈ ਵੀ ਬੰਦਾ ਜਿਹਦੇ ਸਾਡੇ ਨਾਲ ਜਾਂ ਸਾਡੇ ਸਮਾਜ ਨਾਲ ਕੋਈ ਮਤਭੇਦ ਹੈ, ਉਹ ਸਾਡੇ ਨਾਲ ਗੱਲ ਕਰੇ, ਪਰ ਸਾਡੇ ਸਮਾਜ ਬਾਰੇ ਇੱਕ ਜਾਤੀ ਸੂਚਕ ਸ਼ਬਦ ਗਾਲਾਂ ਕੱਢ ਕੇ ਅਗਰ ਕੋਈ ਸਾਨੂੰ ਧਮਕਾਉਣ ਦੀ ਕੋਸ਼ਿਸ਼ ਕਰੇਗਾ, ਉਹ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ। ਤੇ ਅਸੀਂ ਜੋ ਵੀ ਹੈ, ਸਮਾਜ ਨੇ ਅੱਜ ਤੈਅ ਕਰਿਆ ਕਿ 15 ਦਿਨ ਦੇ ਇੱਕ ਅਸੀਂ ਕਾਲ ਦੇਵਾਂਗੇ, ਉਸ ਤੋਂ ਬਾਅਦ ਅਸੀਂ ਇਹ ਜਿਹੜਾ ਬਾਈਪਾਸ ਜਾਮ ਕਰਾਂਗੇ।
ਜੇ ਇਹ ਦੋ ਮਾਮਲੇ ਹੋ ਗਏ ਹੁਣ, ਇੱਕ ਤਾਂ ਜਿਹੜਾ ਹੈਗਾ ਉਸਾਰੀ ਦਾ ਤੇ ਇੱਕ ਹੋ ਗਿਆ ਜਾਤੀ ਸ਼ਬਦ ਜਿਹੜੇ ਬੋਲੇ ਗਏ।
ਉਸਾਰੀ ਦਾ। ਹਾਂਜੀ।
ਜੇ ਉਸਾਰੀ ਹੋ ਜਾਂਦੀ ਹੈ ਤਾਂ ਉਸ ਬੰਦੇ ਤੇ ਕਾਰਵਾਈ ਹੋਏਗੀ ਜਾਂ ਤੁਸੀਂ?
ਦੇਖੋ, ਸਾਡੀ ਪਹਿਲ ਤਾਂ ਇਹੀ ਹੈ ਕਿ ਅਗਰ ਕੋਈ ਦੇਖੋ ਕੰਮ ਕੋਈ ਕਰਦਾ ਹੈ, ਉਸਾਰੀ ਦੇਖੋ, ਕੋਈ ਵਾਰ ਕਿਆ ਹੋ ਜਾਂਦਾ, ਕੋਈ ਮਤਭੇਦ ਹੋ ਜਾਂਦੇ, ਕਿਉਂਕਿ ਜਿਵੇਂ ਪੁਰਾਣੇ ਰਾਜਪੁਰਾ ਪੂਰਾ ਡਿਵੈਲਪਡ ਏਰੀਆ ਨਹੀਂ ਹੈਗਾ, ਉੱਥੇ ਦੀ ਗਲੀਆਂ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕੱਟੀਆਂ ਗਈਆਂ, ਹੋ ਸਕਦਾ ਹੈ ਕਿਸੇ ਨੂੰ ਕੋਈ ਦਿੱਕਤ ਹੋਏ, ਉਹ ਇੱਕ ਵੱਖਰਾ ਮੁੱਦਾ ਸੀਗਾ। ਪਰ ਇੱਕ ਜਾਤ ਬਾਰੇ ਗਲਤ ਬੋਲ ਗਏ, ਰਵਿਦਾਸ ਜਿਹੜੀ ਭਾਈਚਾਰੇ ਨੂੰ ਜਾਤੀ ਸੂਚਕ ਬਾਰੇ ਬੋਲ ਗਏ ਤੇ ਇੱਕ ਸਾਡੀ ਮਾਤਾਵਾਂ ਭੈਣਾਂ ਨੂੰ ਗਾਲ ਕੱਢ ਕੇ ਕਹਿਣਾ ਕਿ ਤੁਹਾਡੇ ਤੋਂ ਜੋ ਬਣਦਾ ਕਰ ਲਓ, ਅਸੀਂ ਨਹੀਂ ਬਣਨ ਦਿੰਦੇ ਕੰਧਾਂ। ਤੇ ਦੇਖੋ, ਇਹ ਜਿਹੜੀ ਗੱਲ ਹੈ, ਇਹ ਬਿਲਕੁਲ ਸਾਡੇ ਸਬਰ ਦੇ ਬੰਨ੍ਹ ਤੋਂ ਬਾਹਰ ਹੈ ਤੇ ਅਸੀਂ ਬਿਲਕੁਲ ਉਸ ਬੰਦੇ ਤੇ ਕਾਰਵਾਈ ਵੀ ਕਰਾਵਾਂਗੇ। ਉਸਾਰੀ ਤਾਂ ਜੇ ਸੰਦੀਪ ਜੀ ਗੱਲ ਇਹ ਹੈ, ਉਸਾਰੀ ਤਾਂ ਅਸੀਂ ਕਰਵਾਈ ਲੈਣੀ ਆ। ਇਹ ਤੁਹਾਨੂੰ ਵੀ ਪਤਾ ਹੈ, ਤੁਹਾਡੇ ਵਰਗੇ ਭਰਾ ਸਾਡੇ ਨਾਲ ਪੱਤਰਕਾਰ ਭਰਾ ਜਿਹੜੀ ਹੈ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦੇ ਰਹੇ ਆ।
ਠੀਕ ਹੈ ਜੀ।
ਉਸਾਰੀ ਤਾਂ ਅਸੀਂ ਕਰਾਈ ਲਵਾਂਗੇ।
ਠੀਕ ਹੈ ਜੀ।
ਮੇਨ ਗੱਲ ਇਹ ਹੈ ਕਿ ਉਸਾਰੀ ਦੇ ਆੜ ਦੇ ਵਿੱਚ ਜਿਹੜੀ ਸਾਡੇ ਸਮਾਜ ਬਾਰੇ ਨਫ਼ਰਤ ਹੈ, ਉਹ ਲੋਕੀ ਆ ਜਿਹੜੀ ਜਾਤ ਸੂਚਕ ਸ਼ਬਦ ਕਹਿੰਦੇ ਸਾਨੂੰ, ਜਾਤੀ ਸੂਚਕ, ਉਹ ਬਰਦਾਸ਼ਤ ਨਹੀਂ ਹੈਗੀ। ਅਸੀਂ ਉਹ ਵੀ ਕਾਰਵਾਈ ਬਿਲਕੁਲ ਕਰਾਵਾਂਗੇ।
ਠੀਕ ਹੈ।
ਗੱਲ ਇਹ ਸੀ ਕਿ ਜੀ ਅਸੀਂ ਅੱਜ ਐਸਸੀ ਸਮਾਜ ਦੀ ਮੀਟਿੰਗ ਬੁਲਾਈ ਸੀ। ਦਰਅਸਲ ਕੁਛ ਸਾਡੀ ਧਰਮਸ਼ਾਲਾ ਦੇ ਵਿੱਚ ਕਈ ਬੰਦੇ ਵਿਘਨ ਪਾਉਣ ਨੂੰ ਫਿਰਦੇ ਆ। ਕਈ ਮਤਲਬ ਕਿ ਰੋਡ ਦੇ ਵਿੱਚੋਂ ਕਹਿੰਦੇ ਵੀ ਸਿੱਧੀ ਸੜਕ ਨਿਕਲਣੀ ਚਾਹੀਦੀ ਹੈ ਧਰਮਸ਼ਾਲਾ ਦੇ ਵਿੱਚ।
ਕਿਹੜੀ ਜਗ੍ਹਾ ਹੈ ਜੀ ਇਹ?
ਸ਼੍ਰੀ ਗੁਰੂ ਰਵਿਦਾਸ ਨਾਂ ਦੀ ਧਰਮਸ਼ਾਲਾ। ਤੇ ਇਹ ਦੋ ਪਾਰਟ ਚ ਹੋ ਜੂਗੀ, ਨਾ ਸਾਡੇ ਉਹ ਧਰਮਸ਼ਾਲਾ ਕੰਮ ਦੀ ਰਹੂਗੀ ਤੇ ਨਾ ਸਾਡੇ ਇਹ ਜਗ੍ਹਾ ਕੰਮ ਦੀ ਆ। ਦਰਅਸਲ ਉਹ ਬੰਦਿਆਂ ਨੇ ਕੰਧ ਵੀ ਰੁਕਵਾ ਦਿੱਤੀ ਤੇ ਸਾਨੂੰ ਕੁਛ ਐਸਸੀ ਸਮਾਜ ਦੇ ਨਾਂ ਤੇ ਗਲਤ ਵਰਡਿੰਗ ਕਰਕੇ ਗਾਲਾਂ ਵੀ ਕੱਢੀਆਂ ਜੀ ਸਾਰੇ।
ਕੀ ਮੀਟਿੰਗ ਵਿੱਚ ਕੀ ਫੈਸਲਾ ਲਿਆ ਗਿਆ?
ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜੀ, ਹੁਣ ਕਮੇਟੀ ਦੇ ਸਾਡੇ ਆਪ ਵੀ ਅਫਸਰ ਵੀ ਆਏ ਸੀਗੇ ਤੇ ਉਹ ਟਾਈਗਰ ਸਾਹਿਬ ਨੂੰ ਕਹਿ ਕੇ ਵੀ ਤੁਸੀਂ ਸਾਨੂੰ ਆਪਣੇ ਲੈਟਰ ਪੈਡ ਤੇ ਲਿਖ ਕੇ ਦੇ ਦਿਓ ਕਿ ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਕਰ ਲਾਂਗੇ।
ਠੀਕ ਹੈ ਜੀ। ਤੇ ਹੁਣ ਜੇ ਕਾਰਵਾਈ ਨਾ ਹੋਏ ਤਾਂ ਤੁਸੀਂ ਕੀ ਕਾਰਵਾਈ ਹੁਣ ਅੱਛਾ ਜੀ।
ਅਸੀਂ ਸੜਕਾਂ ਤੇ ਉਤਰਾਂਗੇ ਜੀ। ਹਾਂਜੀ।
ਜੈ ਭਾਰਤ।
ਹਾਂਜੀ।
ਪਹਿਲਾਂ ਤਾਂ ਮੈਂ ਜੋ ਅੱਜ ਦੀ ਇੱਥੇ ਮੀਟਿੰਗ ਬੁਲਾਈ ਗਈ ਹੈ, ਮੈਂ ਆਪਣੀ ਤਰਫ ਤੋਂ, ਪੰਜਾਬ ਕਮੇਟੀ ਦੀ ਤਰਫ ਤੋਂ, ਚੇਅਰਮੈਨ ਨਾਤੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ। ਰਵਿਦਾਸ ਭਾਈਚਾਰੇ ਨੇ ਇਕੱਠਾ ਹੋ ਕੇ ਇਹਨਾਂ ਨੇ ਆਪਣਾ ਇੱਥੇ ਦੁੱਖ ਤਕਲੀਫ ਤੈਅ ਕਰੀ। ਪਿੱਛੇ ਜੇ ਮਹਾਰਾਣੀ ਇਹਨਾਂ ਨੂੰ ਗ੍ਰਾਂਟ ਦੇਗੀ, ਉਹ ਗ੍ਰਾਂਟ ਦੇ ਵਿੱਚ ਹੈ ਇਹਨਾਂ ਨੇ ਲੈਂਟਰ ਪਾਤਾ। ਹੁਣ ਇਹਨਾਂ ਨੂੰ ਇਹ ਦਰਦ ਹੈ ਕੁਛ ਬੰਦਿਆਂ ਨੂੰ ਭਈ ਇਹ ਜ਼ਬਰਦਸਤੀ ਆਪਣੇ ਘਰ ਦੀ ਮਲਕੀਤ ਕਰ ਰਹੇ ਨੇ। ਇਹ ਨਹੀਂ, ਅਸੀਂ ਐਨਾ ਕਰ ਰਹੇ। ਅੱਜ ਕਮੇਟੀ ਦੀ ਤਰਫ ਤੋਂ ਸਾਡੇ ਚ ਦਰਬਾਨ ਕਮੇਟੀ ਦਾ ਆਪਣਾ ਇੰਸਪੈਕਟਰ ਆਇਆ ਸੀ ਹੈ, ਉਹਨੇ ਸਾਨੂੰ ਵਿਸ਼ਵਾਸ ਦਿਆ, ਤੁਸੀਂ ਲਿਖ ਕੇ ਦਿਓ ਸਾਨੂੰ। ਈਓ ਸਾਹਿਬ ਨੇ ਕਿਹਾ ਅਸੀਂ ਦੋਏ ਪਾਸੇ ਤੋਂ ਗੇਟ ਲਵਾ ਦਿੰਦੇ।
ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਕੀ ਅੱਗੇ ਤੁਹਾਡਾ ਸੰਘਰਸ਼ ਰਹੇਗਾ?
ਅਸੀਂ ਆਪਣੀ ਪੰਜਾਬ ਕਮੇਟੀ ਦੇ ਵਿੱਚ ਸਾਰਾ ਕੁਝ ਅਸੀਂ 15 ਦਿਨ ਦਾ ਇਹਨਾਂ ਨੂੰ ਨੋਟਿਸ ਦੇਵਾਂਗੇ। ਉਹਦੇ ਕਿਹੜੇ ਬੰਦੇ ਨੇ ਜਾਤੀਵਾਦ ਸਾਡੀ ਭੈਣਾਂ ਨੂੰ, ਭਾਈਆਂ ਨੂੰ ਕਿਹਾ, ਉਹਨਾਂ ਦੇ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ।
ਧੰਨਵਾਦ।
ਸੁਣੋ, ਮੇਰੀ ਤਾਂ ਗੱਲ ਸੁਣੋ, ਇੱਧਰ ਤਾਂ ਗੱਲ ਤਾਂ ਸੁਣੋ।
ਕੋਈ ਪਤਾ ਨਹੀਂ, ਅਸੀਂ ਤਾਂ ਤੁਹਾਨੂੰ ਦੱਸਣਾ ਮੈਂ ਪੁੱਤਰ ਜੀ ਵੀ ਗੱਡੀ ਤੋੜ ਦਿੱਤੀ ਸਾਡੀ। ਸਾਨੂੰ ਪਤਾ ਵੀ ਲੱਗ ਗਿਆ।
ਕਿਹਨਾਂ ਨੇ ਤੋੜੀ ਹੈ ਗੱਡੀ ਤੁਹਾਡੀ?
ਤੋੜੀ ਹੁਣ ਅਸੀਂ ਵੀ
ਨਹੀਂ, ਫਿਰ ਐ ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ? ਕਿਆ ਪਤਾ ਬਾਹਰ ਦਾ ਬੰਦਾ ਆ ਕੇ ਤੋੜ ਗਿਆ ਹੋਵੇ।
ਚਲੋ ਬਾਹਰ ਦਾ ਹੀ ਤੋੜ ਗਿਆ ਹੋਗਾ, ਬਾਹਰ ਦਾ ਕਿਸੇ ਨੇ ਤੜਵਾਈ ਤੇ ਤੋੜ ਗਈ, ਬਾਹਰ ਦੇ ਬੰਦੇ ਨੂੰ ਕੀ ਇੱਥੇ ਉਹਨੂੰ ਤਕਲੀਫ ਹੋਈ ਸੀ?
ਮਾਤਾ ਜੀ, ਕੀ ਕਰ ਰਹੇ ਹੈ, ਕੀ ਕਹਿ ਰਹੇ ਹੈ, ਮਤਲਬ ਕੀ ਬਣਨ ਨਹੀਂ ਦੇਣਾ ਕਿ ਇਹ ਕੀ ਕਹਿ ਰਹੇ ਹੈ? ਇਹ ਰਸਤਾ ਬੰਦ ਕਰ ਰਹੇ ਹੈ, ਕੀ ਕਰ ਰਹੇ ਹੈ?
ਅਸੀਂ ਕਹਿੰਦੇ ਨਾ ਰਸਤਾ ਖੋਲੋ, ਉਧਰੋਂ ਖੋਲੋ, ਇੱਧਰੋਂ ਖੋਲੋ, ਉੱਥੇ ਪਾਰਕ ਬਣਾਓ। ਸਾਡੇ ਮੁਹੱਲੇ 'ਚ
ਆਈਡੀਆ ਨੀਚੇ ਕਰ ਲਓ।
ਬਣਾ ਦੋ, ਬੀਬੀਆਂ ਬੈਠਣਗੀਆਂ,
ਕੋਈ ਪਾਰਕ ਨਹੀਂ।
ਅੱਛਾ ਜੀ,
ਆਦੇ ਜਨਾਨੀਆਂ ਬਹਿਣ,
ਗੱਡੀਆਂ ਖੜਨਗੀਆਂ।
ਇੱਕ ਮਿੰਟ ਜੀ, ਕੀ ਕਰ?
ਬੱਚੇ ਲੈ ਕੇ ਆਪਣਾ ਬਹਿਣ।
ਹਾਂਜੀ ਹਾਂਜੀ, ਤੇ ਇਹ ਕਹਿ ਰਹੇ ਵੀ ਅਸੀਂ ਵੀ ਗੇਟ ਲਾ ਰਹੇ, ਸਾਨੂੰ ਲਾਣ ਨਹੀਂ ਦੇ ਰਹੇ, ਮਤਲਬ ਇਹ ਪਾਰਕ ਦਾ ਜਿਹੜਾ।
ਆਪਾਂ ਕੀ ਕਰ ਤੇ ਫਿਰ ਗੇਟ ਤੇ ਲੱਗ ਗਏ ਤੇ ਫਿਰ ਚਾਬੀਆਂ ਦੇ ਨਾਲ ਤਾਲੇ ਮਾਰਨੇ ਨੇ ਨਾ ਫਿਰ।
ਅੱਗੇ ਤਾਲੇ ਮਾਰੇ ਨੇ, ਕਿਰਾਇਆ ਖਾ ਰਹੇ ਨੇ ਕਮਰਿਆਂ ਦਾ, ਕਿਰਾਇਆ ਖਾ ਰਹੇ ਨੇ ਧਰਮਸ਼ਾਲਾ ਦਾ।
ਅੱਛਾ ਜੀ,
ਲੰਡਰ ਮੁੰਡੇ ਇੱਥੇ ਚੋਰੀ ਕਰ ਕਰਕੇ ਗਏ ਨੇ ਸਾਰੇ।
ਤੇ ਇਹ ਕਹਿੰਦੇ ਵੀ ਸਾਨੂੰ ਜਿਹੜੇ ਹੈ ਜਾਤਕ ਸ਼ਬਦ ਬੋਲੇ ਗਏ ਆ ਬੱਗਾ ਜੀ ਵੱਲੋਂ।
ਨੀਚੇ ਕਰ ਲਓ।
ਕੋਈ ਨਹੀਂ ਸ਼ਬਦ, ਬੱਗਾ ਜੀ ਕੋਈ ਨਹੀਂ ਬੋਲਦਾ, ਕੋਈ ਨਹੀਂ ਬੋਲਦਾ ਨਾਂ ਲੈ ਕੇ ਕਿਸੇ ਨੇ।
ਉਹ ਨਹੀਂ ਪੁੱਤ, ਕੋਈ ਨਹੀਂ ਸ਼ਬਦ ਬੋਲਣਾ, ਅਸੀਂ ਕੀ ਸ਼ਬਦ ਬੋਲਣਾ ਬੱਚੇ?
ਉਂਝ ਤਾਂ ਗਾਲ ਕੱਢਦਾ ਹੀ ਹੈ ਬੰਦਾ
ਇਹ ਵੀ ਸਾਡੇ ਭੈਣ ਭਰਾ ਨੇ, ਅਸੀਂ ਵੀ ਇਹਨਾਂ ਦੇ ਭੈਣ ਭਰਾ ਹਾਂ।
ਬੱਗਾ, ਉਂਝ ਤਾਂ ਗਾਲ ਕੱਢੇਗਾ ਹੀ ਵੀ ਮੇਰੀ ਗੱਡੀ ਕਿਹਨੇ ਤੋੜੀ ਨੇ।
ਜਦ ਨੁਕਸਾਨ ਹੋਇਆ ਤਾਂ ਇਹਨੇ ਕਹਿਣਾ ਹੀ ਹੈ।
ਇਹਨਾਂ ਨੂੰ ਪੁੱਛੋ ਨਾਂ ਲੈ ਕੇ ਕੱਢੀ, ਫਿਰ ਦੱਸੋ। ਜੇ ਤੁਹਾਡਾ ਨਾਮ ਲਿਆ ਹੈ ਨਾ ਵੀ ਇੰਜ ਵੀ ਜਿਵੇਂ ਮਰਜ਼ੀ ਹੈ।
ਅੱਛਾ ਜੀ,
ਹੁਣ ਤੁਹਾਡੇ ਬੇਟੇ ਨਾਲ ਗੱਲ ਹੋਈ ਆ, ਉਹ ਕਹਿੰਦਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੀ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ।
ਪੁੱਤ ਕੋਈ ਬੇਟਾ ਬੇਟੇ ਦਾ ਇਕੱਲੇ ਦਾ ਇੱਥੇ ਕੋਈ ਹੈਗਾ?
ਹੁਣ ਤੁਸੀਂ ਦੱਸੋ ਮਾਤਾ।
ਬੇਟੇ ਦਾ
ਹਾਂ।
ਅਸੀਂ ਤਾਂ ਪਾਰਕ ਚਾਹੁੰਦੇ ਆ ਬਸ, ਅਸੀਂ ਕੁਛ ਨਹੀਂ ਚਾਹੁੰਦੇ, ਸਾਡੀ ਪਾਰਕ ਬਣ ਜੇ, ਅਸੀਂ ਦਰਵਾਜ਼ਾ,
ਕੀ ਹੈ ਇੱਥੇ? ਸਾਰੇ ਇੱਥੇ ਮਹੱਲਾ ਸਾਰਾ ਇੱਥੇ
ਅੱਛਾ, ਪਾਰਕ ਵੀ ਇਹ ਮਤਲਬ ਪਾਰਕ ਬਣ ਜੇ ਉਰੇ।
ਹਾਂ ਪਾਰਕ ਬਣ ਜੇ, ਅਸੀਂ ਕੁਛ ਨਹੀਂ।
ਪਾਰਕ ਬਣੇ, ਸੰਗਤ ਦੁਨੀਆ ਬੈਠੇ ਇੱਥੇ।
ਧਰਮਸ਼ਾਲਾ ਵੀ ਵਰਤੇ ਸਾਰੇ, ਉਹ ਵੀ ਵਰਤਣ, ਅਸੀਂ ਵੀ ਵਰਤੀਏ, ਵੀ ਤਾਲੇ ਨਾ ਲੱਗਣ, ਗੇਟ ਲਾ ਕੇ ਤਾਲੇ ਵੱਜ ਗਏ ਨਾ।
ਕੋਈ ਕਿਸੇ ਦਾ ਕੋਈ ਪ੍ਰੋਗਰਾਮ ਹੋਵੇ ਅਸੀਂ ਕਰੀਏ, ਅਸੀਂ ਵੀ ਕਰੀਏ।